9 ਜਨਵਰੀ ਨੂੰ ਹੁਸ਼ਿਆਰਪੁਰ ਵਿਖੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਪੰਜਾਬ ਕਾਂਗਰਸ ਦੇ ਬੈਨਰ ਹੇਠ ਕੀਤੀ ਜਾ ਰਹੀ ਰੈਲੀ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਅਤੇ ਇਸ ਰੈਲੀ ਵਿੱਚ ਵਿਧਾਨ ਸਭਾ ਹਲਕਾ ਹੁਸ਼ਿਆਰਪੁਰ ਨਾਲ ਸੰਬੰਧਿਤ ਕਾਂਗਰਸੀ ਵਰਕਰ ਅਤੇ ਆਗੂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਨਗੇ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਯੂਥ ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਵਿਸ਼ਵਨਾਥ ਬੰਟੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਉਨ੍ਹਾਂ ਕਿਹਾ ਕਿ ਇਸ ਸਮੇਂ ਪੂਰੇ ਪੰਜਾਬ ਦੀ ਨਜ਼ਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਵੱਲ ਹੈ, ਜਿਸ ਵਿੱਚੋਂ ਲੋਕਾਂ ਨੂੰ ਉਮੀਦ ਦੀ ਇੱਕ ਵੱਡੀ ਕਿਰਨ ਦਿਖਾਈ ਦੇ ਰਹੀ ਹੈ। ਉਨ੍ਹਾਂ ਕਿਹਾ ਕਿ ਪੰਜਾਬ ਦੀ ਜਨਤਾ ਦਾ ਪੰਜਾਬ ਸਰਕਾਰ ਤੋਂ ਮੋਹ ਭੰਗ ਹੋ ਚੁੱਕਾ ਹੈ, ਜਿਸ ਕਾਰਨ ਲੋਕ ਨਿਰਾਸ਼ ਹਨ ਤੇ ਇਸ ਲਈ ਖੁਦ ਹਜ਼ਾਰਾਂ ਦੀ ਗਿਣਤੀ 'ਚ ਲੋਕ ਨਵਜੋਤ ਸਿੱਧੂ ਦੀ ਰੈਲੀ ਵਿੱਚ ਪਹੁੰਚਣਗੇ।
ਸਾਡਾ ਕਾਰਨ ਇਹ ਹੈ ਕਿ ਇੱਕ ਤਾਂ ਜੀ ਵਿਧਾਨ ਸਭਾ, ਸੌਰੀ, ਲੋਕ ਸਭਾ ਦੇ ਇਲੈਕਸ਼ਨ ਆ, ਜਿਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਇਹ ਜਿਹੜੀ ਭ੍ਰਸ਼ਟ ਸਰਕਾਰ ਆ, ਜਿਹਨੇ ਕਿ ਤੁਸੀਂ ਦੇਖਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਘਪਲੇ ਹੀ ਘਪਲੇ, ਹਰ ਪਾਸੇ ਕਰਪਸ਼ਨ ਚੱਲੀ ਓ ਆ, ਉਹਦੇ ਖਿਲਾਫ ਅਸੀਂ ਨਵਜੋਤ ਸਿੰਘ ਸਿੱਧੂ ਜੀ ਨੂੰ, ਇੱਕ ਇਮਾਨਦਾਰ ਲੀਡਰ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹੁਸ਼ਿਆਰਪੁਰ ਆ ਕੇ ਅਸੀਂ ਇੱਕ ਰੈਲੀ ਕਰੀਏ, ਜਿਹਦੇ ਨਾਲ ਕਾਂਗਰਸ ਤਕੜੀ ਹੋਵੇ ਤੇ ਅਗਲਾ ਇਲੈਕਸ਼ਨ ਜਿਹੜਾ ਜਿੱਤਿਆ ਜਾਵੇ।
ਕਿੰਨੀ ਤਰੀਕ ਨੂੰ ਰੈਲੀ ਹੈ ਤੇ ਕਿਹੜੀ ਜਗ੍ਹਾ ਤੇ?
9 ਤਰੀਕ ਨੂੰ ਰੈਲੀ ਹੈ ਜੀ, ਭੰਡਾਰੀ ਦੀ ਬਾਉੜੀ, ਦੁਪਹਿਰੇ 1 ਵਜੇ।
ਠੀਕ ਹੈ ਜੀ।
ਹਾਂਜੀ।
ਤੇ ਦੂਸਰਾ ਇਕੱਠ ਦੀ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਟੀਚਾ?
ਅਸੀਂ ਉਮੀਦ ਕਰਾਂਗੇ ਕਿ ਵੱਡੀ ਰੈਲੀ ਕਰਾਂਗੇ ਕਿ ਜਿਹੜੀ ਵਿਰੋਧੀਆਂ ਨੂੰ ਪਤਾ ਲੱਗ ਜਾਊਗਾ ਕਿ ਰੈਲੀ ਹੋਈ ਹੈ।
ਲੋਕ ਸਭਾ ਚੋਣਾਂ ਦੀ ਤੁਸੀਂ ਗੱਲ ਕੀਤੀ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਆਪਾਂ ਗੱਲ ਕਰੀਏ, ਇਹ ਜ਼ਿਲ੍ਹਾ ਪੱਧਰ ਦੀ ਰੈਲੀ ਹੈ ਜਾਂ ਇਹ ਹਲਕਾ ਪੱਧਰ ਦੀ ਰੈਲੀ ਹੈ?
ਇਹ ਹਲਕਾ ਪੱਧਰ ਦੀ ਰੈਲੀ ਹੈ ਜੀ। ਜ਼ਿਲ੍ਹਾ ਪੱਧਰ ਤੇ ਰੈਲੀ ਜਦੋਂ ਪ੍ਰਧਾਨ ਜੀ ਹੁਕਮ ਕਰ ਦੇਣਗੇ ਸਿੱਧੂ ਸਾਹਿਬ, ਉਦੋਂ ਕਰਾਂਗੇ ਅਸੀਂ ਜੀ।
ਤੇ ਸਮੁੱਚੀ ਇੱਕ ਆਪਾਂ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦੀ ਆਪਾਂ ਗੱਲ ਕਰੀਏ, ਕੋਈ ਬਹੁਤ ਵਧੀਆ ਕਾਰਗੁਜ਼ਾਰੀ ਨਹੀਂ ਉਹਨਾਂ ਦੀ ਮਿੱਕੀ ਡੋਗਰਾ ਦੀ। ਤੁਸੀਂ ਹੁਣ ਪਹਿਲ ਕਦਮੀ ਕੀਤੀ ਹੈ ਤੇ ਹੁਣ ਤੁਹਾਡੀ ਕੋਸ਼ਿਸ਼ ਰਹੇਗੀ ਕਿ ਕਾਂਗਰਸ ਨੂੰ ਜਿਹੜਾ ਇਕਜੁੱਟ ਕੀਤਾ ਜਾਵੇ, ਕਿਉਂਕਿ
ਬਿਲਕੁਲ ਹੋਊਗੀ ਜੀ। ਦੇਖੋ, ਸਾਰੇ ਕੌਂਸਲਰ ਨਾਲ ਨੇ, ਇੰਟਕ ਦੇ ਪ੍ਰਧਾਨ ਸਾਡੇ ਨਾਲ ਨੇ, ਦਿਹਾਤੀ ਪ੍ਰਧਾਨ ਭੱਟੀ ਸਾਹਿਬ ਸਾਡੇ ਨਾਲ ਖੜੇ ਨੇ।
ਕੌਂਸਲਰ ਸਾਹਿਬਾਨ ਬਹੁਤ ਸਾਰੇ ਮੁੱਦੇ ਚੱਕਣਾ ਚਾਹੁੰਦੇ ਨੇ, ਪਰ ਉਹਨਾਂ ਦੀ ਇਹੀ ਗੱਲ ਹੈ, ਚਲੋ ਆਫ the record ਆਪਾਂ ਨਾਮ ਨਹੀਂ ਦੱਸ ਸਕਦੇ, ਕਿ ਸਾਡੇ ਯਾਰ ਬੈਕ ਕਰਨ ਵਾਲਾ ਹੈ ਨਹੀਂ ਕੋਈ, ਨਾ ਸਾਡੀ ਜ਼ਿਲ੍ਹਾ ਪ੍ਰਧਾਨ ਬੈਕ ਕਰਦਾ ਨਾ ਕੋਈ।
ਮੋਹਰੇ ਹੋ ਕੇ ਕਰਾਂਗੇ ਜੀ, ਮੋਹਰੇ ਹੋ ਕੇ ਕਰਾਂਗੇ। ਜਦੋਂ ਕੌਂਸਲਰ ਕੋਈ ਆਪਣੀ ਆ ਕੇ ਸਮੱਸਿਆ ਦੱਸਣਗੇ, ਹਰ ਵੇਲੇ ਨਾਲ ਖੜੇ ਹੋ ਕੇ ਉਹਨਾਂ ਦੀ ਪੈਰਵੀ ਕਰਾਂਗੇ ਜੀ।
9 ਤਰੀਕ ਨੂੰ ਜਿਹੜੀ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਰਹਿਨੁਮਾਈ ਦੇ ਵਿੱਚ ਰੈਲੀ ਕਰ ਰਹੇ ਹਾਂ, ਸਾਡੀ ਕੋਸ਼ਿਸ਼ ਤਾਂ ਇਹੀ ਹੈਗੀ ਆ ਕਿ ਥੱਲੜੇ ਲੈਵਲ ਦੇ ਵਰਕਰ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਸਮੁੱਚੀ ਦੀ ਸਮੁੱਚੀ ਉਸ ਰੈਲੀ ਦੇ ਵਿੱਚ ਪਹੁੰਚਣੀ ਚਾਹੀਦੀ ਹੈਗੀ ਆ। ਔਰ ਅਸੀਂ ਅਪੀਲ ਵੀ ਕਰਾਂਗੇ, ਫੋਨ ਦੁਆਰਾ ਵੀ ਕਰਾਂਗੇ, ਜਿੱਥੇ ਕਿਸੇ ਲੀਡਰ ਨੂੰ ਮਿਲਣ ਦੀ ਜ਼ਰੂਰਤ ਪਈ ਉੱਥੇ ਮਿਲ ਕੇ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਤਿਆਰੀਆਂ ਕਿੰਨੀਆਂ ਕੁ ਹੋ ਰਹੀਆਂ ਨੇ ਰੈਲੀ ਦੀਆਂ?
ਤਿਆਰੀਆਂ ਲਗਭਗ ਸਾਡੀਆਂ ਚੱਲ ਰਹੀਆਂ ਆ। ਸਾਡੀ ਸਮੁੱਚੀ ਟੀਮ ਔਰ ਸਾਡੇ 17 ਕੌਂਸਲਰ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਪੰਜਾਬ ਦੇ ਕੋਆਰਡੀਨੇਟਰ ਐਸਸੀ ਸੈੱਲ ਦੇ ਜਿਹੜੇ ਨਵ ਨਿਯੁਕਤ ਹੈਗੇ ਆ, ਇੰਟਕ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਹੋਰ ਵੀ ਜਿੰਨੇ ਵੀ ਸਾਰੇ ਸਾਡੇ ਕੌਂਸਲਰ ਆ, ਪੱਬਾਂ ਭਾਰ ਆ ਔਰ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਕੱਲੇ ਕੱਲੇ ਵਾਰਡ ਦੇ ਵਿੱਚ ਘੁੰਮ ਰਹੇ ਆ ਔਰ ਸਾਰਿਆਂ ਨੂੰ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਕਹਿ ਰਹੇ ਹੈਗੇ।